ਵਧਾਈਆਂ ਮੰਮੀ ਤੈਨੂੰ।
ਸਵਾ ਵਧਾਈਆਂ ਪੁੱਤ, ਪਰ ਕਾਹਦੀਆਂ ਵਧਾਈਆਂ?
ਲੈ, ਕੱਲ ਸਾਡਾ ਇੰਨੇ ਰੌਲੇ ਗੋਲੇ ਮਗਰੋਂ ਫੈਸਲਾ ਹੋ ਗਿਆ।
ਅੱਛਾ, ਕਾਹਦਾ?
ਫੈਕਟਰੀ ਦਾ ਤੇ ਘਰ ਦਾ।
ਅੱਛਾ।
ਹੋਰ ਕੀ, ਅਸੀਂ ਤਾਂ ਆਪਦਾ ਤੀਆ ਹਿੱਸਾ ਲਿਆ, ਅੱਡ ਹੋ ਗਏ।
ਚੱਲ ਆ ਤਾਂ ਬਹੁਤਾ ਹੀ ਵਧੀਆ ਹੋ ਗਿਆ ਹਨਾ।
ਮਸੀਂ ਹੋਇਆ ਮੰਮੀ, ਤੈਨੂੰ ਪਤਾ ਹੀ ਹੈ ਕਿੰਨੇ ਚਿਰ ਦਾ ਰੌਲਾ ਪਿਆ ਪਿਆ ਸੀ।
ਕਿੰਨੀ ਔਖੀ ਸੀ ਤੂੰ, ਸੱਚੀ ਗੱਲ ਆ। ਹਰ ਵਕਤ ਤੇਰੇ 'ਚ ਜਾਨ ਰਹਿੰਦੀ ਸੀ ਮੇਰੀ। ਹੁਣ ਤਾਂ ਚੱਲ ਮੈਨੂੰ ਇੰਨਾ ਹੋ ਗਿਆ ਵੀ ਚੱਲ ਤੂੰ ਵਧੀਆ ਹੋ ਗਿਆ, ਅੱਡ ਹੋ ਗਈ।
ਹੋਰ ਕੀ।
ਬਹੁਤ ਔਖਾ ਟੱਬਰ ਦੇ ਵਿੱਚ ਕੰਮ ਇੰਨਾ ਕਰਨਾ।
ਆਪਦੀਆਂ ਬਣਾਓ, ਆਪਦੀਆਂ ਹੀ ਖਾਓ।
ਵਧੀਆ।
ਨਹੀਂ ਹਿੰਮਤ ਹੈਗੀ ਤਾਂ ਬਾਹਰੋਂ ਮੰਗਾਓ ਤੇ ਖਾਓ।
ਚੱਲ ਜਦ ਤੇਰੇ ਕੋਲ ਆਉਣਾ ਹੁੰਦਾ ਸੀ ਨਾ, ਸੌ ਵਾਰ ਸੋਚਣਾ ਹੁੰਦਾ ਸੀ ਵੀ ਇਹਦੀ ਸੱਸ ਘਰੇ। ਹੁਣ ਤਾਂ ਮੈਂ ਪੰਜ ਚਾਰ ਦਿਨ ਤੇਰੇ ਕੋਲ ਲਾ ਵੀ ਆਇਆ ਕਰ।
ਹੁਣ ਕੁਛ ਸੋਚਣ ਦੀ ਲੋੜ ਨਹੀਂ ਹੈਗੀ। ਅੱਡ ਵਿੱਡ ਹੋ ਕੇ ਤਾਂ ਮੈਨੂੰ ਬਹੁਤ ਗੱਲਾਂ 'ਚ ਸੁਖਾਲਾ ਹੋ ਗਿਆ। ਐਵੇਂ ਝੁਰੀ ਜਾਓ ਨਿੱਕੀ ਨਿੱਕੀ ਚੀਜ਼ ਨੂੰ। ਕੰਮ ਕਰਨ ਨੂੰ ਇਹ ਸਾਰਾ ਦਿਨ ਕੰਮ ਕਰਦਾ ਰਹਿੰਦਾ ਸੀਗਾ ਤੇ ਚੂੰਡ ਚੂੰਡ ਖਾਂਦੇ ਸੀ ਸਾਰੇ। ਫੈਕਟਰੀ 'ਚ ਕੰਮ ਕਰਨ ਨੂੰ ਇਹ ਇਕੱਲੇ ਕਹਿ ਰਹੇ, ਤੇ ਜਦੋਂ ਪੈਸਿਆਂ ਦੇ ਹਿਸਾਬ ਦੀ ਵਾਰੀ ਆਉਂਦੀ ਸੀ ਉਦੋਂ ਸਾਰੇ ਆਲੇ ਦਾਲੇ ਚਿੰਬੜ ਜਾਂਦੇ ਸੀਗੇ। ਇਹਨਾਂ ਨੂੰ ਵੀ ਬਹੁਤ ਸੌਖਾ ਹੋ ਗਿਆ।
ਉਹ ਤਾਂ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ। ਵਧੀਆ ਟਾਈਮ ਸਿਰ ਅੱਡ ਹੋ ਗਿਆ, ਹੁਣ ਤੁਹਾਡਾ ਕੁਝ ਬਣ ਵੀ ਜਾਊਗਾ।
ਵਾਹ ਵੀ ਵਾਹ ਗੁੱਡੀ, ਤੂੰ ਤਾਂ ਨਾ ਸਾਡਾ ਬਹੁਤ ਵੱਡਾ ਮਸਲਾ ਹੀ ਹੱਲ ਕਰਤਾ। ਅਸੀਂ ਤਾਂ ਬਹੁਤ ਦਿਨਾਂ ਦੇ ਇਹੀ ਸੋਚੀ ਜਾਂਦੇ ਸੀ ਵੀ ਕਿੱਦਾਂ ਬੇਬੇ ਨਾਲ ਗੱਲ ਕਰੀਏ ਨਾ ਕਰੀਏ। ਆ ਤੂੰ ਬਿਲਕੁਲ ਆਪਦੀ ਜਗ੍ਹਾ ਸਹੀ ਆ, ਅੱਡ ਵਿੱਡ ਹੋ ਕੇ ਖੁਸ਼ ਆ ਨਾ? ਤੇ ਆਹੀ ਤਾਂ ਹਾਲ ਆਪਣੇ ਘਰੇ ਆ ਬੇਬੇ। ਵੀ ਆ ਦੇ ਲੋ, ਕੰਮ ਕਰਨ ਨੂੰ ਤਾਂ ਮੈਂ ਇਕੱਲਾ ਫੈਕਟਰੀ ਆ, ਦੂਜੇ ਦੋਹੇ ਜਿਹੜੇ ਭਾਈ ਨੇ ਬਸ ਦਸ ਤਰੀਕ ਨੂੰ ਆ ਜਾਣਾ ਹਿਸਾਬ ਕਰਨ ਤੇ ਹਿਸਾਬ ਲੈਣ, ਕਰਨ ਨੂੰ ਮੈਂ ਤੇ ਖਾਣ ਨੂੰ ਫਿਰ ਸਾਰੇ। ਤੇ ਇਸ ਕਰਕੇ ਇੱਧਰ ਤੇ ਮੈਂ ਤੇ ਗੈਵੀ ਨੇ ਰਲ ਕੇ ਤਾਂ ਇਹੀ ਸਲਾਹ ਕੀਤੀ ਆ ਵੀ ਆਪਾਂ ਅੱਡ ਹੋ ਜਾਈਏ, ਫੈਕਟਰੀ ਵੀ ਉਹਦੇ ਵੀ ਤਿੰਨ ਹਿੱਸੇ ਕਰ ਲਈਏ ਤੇ ਘਰ ਦੇ ਵੀ ਤਿੰਨ ਹਿੱਸੇ ਕਰ ਲਈਏ, ਨਾਲੇ ਤੁਹਾਨੂੰ ਕੋਈ ਟੈਨਸ਼ਨ ਨਹੀਂ, ਨਾਲੇ ਸਾਨੂੰ ਕੋਈ ਟੈਨਸ਼ਨ ਨਹੀਂ।
ਨਾਲੇ ਤੁਹਾਡੀ ਵੱਡਿਆਂ ਨਾਲ ਬਣਦੀ ਵੀ ਬਥੇਰੀ ਆ, ਵੱਡੇ ਮੰਮੀ ਨੂੰ ਰੱਖ ਲੈਣਗੇ।
ਆ- ਹਾਂ,
ਆਪਾਂ ਨੂੰ ਕੋਈ ਫਿਕਰ ਨਹੀਂ ਹੋਣਾ, ਆਪਾਂ ਆਪਦੀਆਂ ਦੋ ਪਕਾਵਾਂਗੇ ਖਾਵਾਂਗੇ, ਨਹੀਂ ਜੀ ਕਰੋ ਤਾਂ ਬਾਹਰੋਂ ਲਿਆ ਕੇ ਖਾ ਲਾਂਗੇ।
ਉਹ ਤਾਂ ਗੱਲ ਤੇਰੀ ਬਿਲਕੁਲ ਸਹੀ ਹੈ, ਨਾਲੇ ਭਾਈ ਕਦੋਂ ਤੱਕ ਭਾਈ ਰਹਿੰਦੇ ਆ।
ਹਾਂ,
ਆ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ।
ਵੀਰੇ, ਆਹ ਕਿਹੋ ਜਿਹੀਆਂ ਓਪਰੀਆਂ ਜਿਹੀਆਂ ਗੱਲਾਂ ਕਰਦੇ ਆ? ਭਰਾ ਵੀ ਕਦੇ ਭਰਾ ਦਾ ਸ਼ਰੀਕ ਹੋਇਆ ਆ? ਐਵੇਂ ਬਸ ਦੂਜੇ ਵੀਰੇ ਹੁਣੀ ਤੇਰੇ ਕਦੋਂ ਤੋਂ ਸ਼ਰੀਕ ਹੋ ਗਏ?
ਨਾ ਜੇ ਮੇਰੇ ਭਰਾ ਮੇਰੇ ਸ਼ਰੀਕ ਨਹੀਂ ਹੋ ਸਕਦੇ ਤੇ ਤੂੰ ਆਪਦੇ ਆ ਤੁਹਾਡੇ ਦਿਓਰ ਤੇ ਤੇਰਾ ਜਿਹੜਾ ਜੇਠ ਹੈ ਉਹ ਫਿਰ ਸ਼ਰੀਕ ਕਿਵੇਂ ਹੋ ਗਏ? ਨਾ ਬੇਬੇ ਤੇਰੀ ਇਹ ਜੇ ਹੁਣ ਸਾਡੀਆਂ ਗੱਲਾਂ ਕਹੀਆਂ ਦੀ ਤੈਨੂੰ ਦਿਲ ਨੂੰ ਠੇਸ ਲੱਗੀ ਆ, ਤੇ ਇਹੀ ਗੱਲ ਤੂੰ ਆਪਣੀ ਧੀ ਨੂੰ ਸੁਣਾਉਂਦੀ ਤਾਂ ਸਮਝਾਉਂਦੀ ਇਹਨੂੰ ਵੀ ਘਰ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਜੋ ਸੁੱਖ ਮਿਲ ਕੇ ਰਹਿਣ ਚ ਹੈ ਨਾ ਉਹ ਹੋਰ ਕਿਤੇ ਹੈ ਨਹੀਂਗੇ। ਭਰਾਵਾਂ ਦੇ ਨਾਲ ਮਿਲ ਜੁਲ ਕੇ ਰਹੋ ਤੇ ਘਰ ਨੂੰ ਬਣਾਓ, ਨਾ ਕਿ ਉਜਾੜੋ।
ਨਾਲ ਦੇ ਜੰਮੇ ਦੁਬਾਰਾ ਨਹੀਂ ਮਿਲਦੇ ਹੁੰਦੇ, ਇਸ ਕਰਕੇ ਚਾਹੇ ਉਹ ਧੀ ਦੇ ਹੋਗੇ ਸਹੁਰੇ ਹੋਣ ਜਾਂ ਆਪਦਾ ਘਰ ਹੋਵੇ, ਦੋਨਾਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ ਆ।
ਉਹ ਬੇਬੇ, ਹੁਣ ਤੂੰ ਆਪਦੇ ਨੋਹ ਪੁੱਤ ਦੀਆਂ ਗੱਲਾਂ ਸੁਣ ਕੇ ਢੇਰੀ ਢਾਹ ਕੇ ਜੇ ਮੱਥੇ ਤੇ ਹੱਥ ਰੱਖ ਕੇ ਆਰਾਮ ਨਾਲ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪੈ ਗਈ ਆ। ਆਹੀ ਗੱਲਾਂ ਜਦੋਂ ਤੇਰੀ ਧੀ ਨੇ ਕਹੀਆਂ ਸੀ, ਉਦੋਂ ਤਾਂ ਤੇਤੋਂ ਚਾਅ ਸਾਂਭੇ ਨਹੀਂ ਸੀ ਜਾਂਦਾ।
ਨਾਲ ਦੇ ਜੰਮੇ ਭੈਣ ਭਰਾ ਸ਼ਰੀਕ ਨਹੀਂ ਹੁੰਦੇ, ਸਗੋਂ ਔਖੇ ਸੌਖੇ ਟੈਮ ਦੀਆਂ ਬਾਹਾਂ ਹੁੰਦੇ ਨੇ।